ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਆ, ਤੇ ਦੋ ਤਾਂ ਆ ਗਈਆਂ ਬਾਈ ਕੋਲੇ ਤਾਜ਼ੀਆਂ ਸੂਈਆਂ ਗਾਵਾਂ ਬਾਈ, ਤੇ ਇੱਕ ਆ ਗਈ ਔਸਰ ਵੱਛੀ। ਤੇ ਪਹਿਲੇ ਨੰਬਰ ਤੇ ਦਿਖਾਉਣੇ ਆ ਬਾਈ, ਕਿਹੜਾ ਸੂਆ ਸੂਈ ਆ ਸੰਦੀਪ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਿਆ ਅੱਜ ਪੰਜਵਾਂ ਦਿਨ ਇਹਨੂੰ, ਆ ਬੱਚਾ ਖੜਾ।
ਤੇ ਕਿੰਨਾ ਦੁੱਧ ਹਾਜ਼ਰ ਆ?
ਦੁੱਧ ਬਾਈ ਹਾਜ਼ਰ 22 ਹੋਊਗਾ, ਅਗਲਾ 20 ਮੰਨ ਕੇ ਆ ਜੀ।
ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਨੇ ਆ ਬਾਈ।
ਚੋਣ ਚਵਾ ਬਾਈ ਤੁਹਾਨੂੰ ਚੈੱਕ ਕਰਵਾਣਾ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਚੋਣ ਚਵਾ ਦੇਖੋ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਕਿ ਨਹੀਂ?
ਬਾਹਲੀ ਮੋਟੀ ਯਾਰ, ਤੇ ਚਵਾਈ ਇੰਨੀ ਖਰੀ ਆ ਨਾ ਬੈੜ ਨੂੰ ਲੱਗੀ ਯਾਰ।
ਸਹੀ ਗੱਲ ਆ ਲੈ।
ਜਿਹੇ ਜਿਹਾ ਥਣ ਲੱਗਿਆ, ਚਵਾਈ ਦਾ ਤੈਨੂੰ ਪਤਾ ਚੰਗੀ ਹੋਣੀ ਹੋਣੀ।
ਤੇ ਸੰਦੀਪ, ਮੁੱਲ ਇਹਦਾ ਬਾਈ?
ਮੁੱਲ ਯਾਰ ਜਮਾ ਜੈਸ ਨੂੰ, 75 ਕਰਾ ਲੇ ਅਗਲਾ, 80 ਕਰਾ ਲੇ, 65,000 ਚੋਂ ਬਾ ਮਰਜ਼ੀ ਦੀ ਛੋੜ ਕਰ।
75 ਕਰਾ ਲਓ, 80 ਕਰਾ ਲਓ, 65,000 ਰੁਪਏ ਚੋਂ ਬਾਈ ਕਹਿੰਦਾ ਛੋੜ ਹੋ ਜੂ, ਮਰਜ਼ੀ ਨਾਲ ਛੋੜ ਕਰ ਦਿਆਂਗੇ। ਬਾਕੀ ਕੁਆਲਿਟੀ ਵੈੜ ਦੀ ਚੈੱਕ ਕਰ ਸਕਦੇ ਹੋ, ਇੱਕ ਨੰਬਰ।
ਬਾਕੀ ਯਾਰ ਕੁਆਲਿਟੀ ਦੇ ਹਿਸਾਬ ਨਾਲ ਵੇਚਣ ਵਾਲਾ ਮੁੱਲ ਰੱਖਿਆ, ਐ ਨਹੀਂ ਅਗਲੇ ਨਾਲ ਭਕਾਈ ਕਰਨ ਵਾਲਾ।
ਸਹੀ ਗੱਲ ਆ ਬਾਈ। ਅੱਗੇ ਆ ਗਈ 2 ਨੰਬਰ ਤੇ HF ਬਾਈ, ਧਾਰਾਂ ਇਹਦੀਆਂ ਵੀ ਮਾਰੋਗੇ?
ਇਹਦੀ ਆ ਬੱਚੀ ਆ, ਧਾਰਾਂ ਇਹਦੀਆਂ ਵੀ ਮਾਰ ਦਿਆਂਗੇ ਬਾਈ।
ਤੇ ਠੰਡੀ ਸੀਲ ਬਾਈ ਫੁੱਲ ਆ ਕਰਮ ਵਾਲੀ, ਚੱਕਰ ਹੀ ਨਹੀਂ ਕੋਈ ਜਿਵੇਂ ਮਰਜੀ।
ਇਹਦੇ ਥੱਲੇ ਤਾਂ ਐਂ ਬਹਿ ਜਾ ਯਾਰ, ਡਰਦੀ ਜ਼ਰੂਰ ਆ ਕੈਮਰੇ ਤੋਂ, ਪਰ ਥੱਲੇ ਤਾਂ ਐਂ ਬਹਿ ਜਾ।
ਲੈ ਬਾਈ, ਸਿੱਧਾ ਹੀ ਬਾਈ ਬਹਿ ਗਿਆ।
ਲੈ ਕੋਈ ਬੱਚਾ ਨਹੀਂ ਲਾਉਂਦੇ,
ਲੈ ਬਾਈ, ਚੈੱਕ ਕਰੋ ਠੰਡੀ ਠੰਡੀ ਤੇ ਚੋਣ ਚਵਾ ਦੇਖੋ, ਇੱਕ ਨੰਬਰ ਵਾਲਾ।
ਬਾਹਲਾ ਚੰਗਾ ਲੱਗਿਆ ਯਾਰ ਚੋਣ ਦਾ ਜਮਾ।
ਗੁੱਥੀਆਂ ਵੱਟਣ ਵਾਲਾ ਕੰਮ ਆ ਕਿ ਨਹੀਂ ਸੰਦੀਪ?
ਆ ਬਾਕੀ ਦਿਖਾ ਦੇ ਬਾਈ, ਜਮਾ ਪੀਲਾ ਬੌਲਾ।
ਰਾਤ ਸੂਈ ਆ ਬਾਈ, ਜੇਰ ਓਕੇ ਆ ਜੀ, ਕੰਪਲੀਟ ਆ।
ਰਾਤ ਸੂਈ ਆ, ਜੇਰ ਆਪਾਂ ਫੁੱਲ ਵੀਡੀਓ 'ਚ ਦਿਖਾਤੀ ਸੀ, ਤੇ ਆ ਬੱਚੀ ਬੈਠੀ ਆ, ਬੱਚੀ ਦੀ ਤੂੰ ਕੁਆਲਿਟੀ ਚੈੱਕ ਕਰਾ ਦੇ ਯਾਰ।
ਹਾਂ, ਦਿਖਾਤੀ ਬਾਈ। ਕਿਆ ਬਾਤ ਆ, ਬੱਚਾ ਬਹੁਤ ਚੰਗਾ ਆ ਗਿਆ ਮਗਰ, ਬੱਚੀ ਆ ਬਾਈ, ਵੱਡੀ ਬੁੱਢੀ ਫੁੱਲ ਆ।
ਉਹ ਪੁੱਤ ਇੱਧਰ ਦੇਖ
ਤੇ ਇਹਦਾ ਮੁੱਲ ਬਾਈ ਨੇ ਨਾ ਤਾਂ ਕਰਿਆ ਲੱਖ ਤੇ ਨਾ ਕਰਿਆ 95, 80,000 ਚ ਮਾਨਤਾਨ ਕਰ।
ਲੈ, ਅਗਲੇ ਦਾ ਮਾਨਤਾਨ ਫੁੱਲ ਹੋਊਗਾ ਯਾਰ ਆਏ ਦਾ, ਚਾਹੇ ਅਗਲਾ 80 ਮੁੱਲ ਮੰਨ ਲੈ, ਬੈੜ ਆਪਾਂ ਦੇ ਦੇ।
ਠੀਕ ਆ। 3 ਨੰਬਰ ਤੇ ਆ ਗਈ ਵੱਛੀ, ਮੁੱਲ ਕੀ ਆ, ਕਿੰਨੀ ਉਮਰ ਦੀ ਆ ਗਈ ਤੇ ਮੁੱਲ ਸੰਦੀਪ ਇਹਦਾ?
ਇਹ ਅਵਸਰ ਬੱਚੀ ਆ, ਇਹ ਹੈਗੀ 9 ਮਹੀਨਿਆਂ ਦੀ ਬਾਈ, ਮੁੱਲ ਬਸ 17 ਦੀ ਦੇ ਦਿਆਂਗੇ ਯਾਰ, ਐਵੇਂ ਨਹੀਂ ਲੋਕਾਂ ਵਾਂਗੂ 25 ਮੰਗ ਲਿਆ ਹਨਾ,
ਚੱਕੋ ਬਾਈ, 17,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਮਾਣ ਤਾਣ ਕਰਦੇ।
ਠੀਕ ਆ। ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨੂੰ ਰਹਿ ਜਾਂਦੇ। ਇਧਰੋਂ ਹੋ ਗਿਆ ਮੀਨੀਆਂ, ਬੋਡੇ, ਨੰਗਲ, ਬਿਲਾਸਪੁਰ। ਕੰਟੈਕਟ ਨੰਬਰ ਬੋਲਦੇ ਸੰਦੀਪ।
86996 71060।
ਠੀਕ ਹੈ ਬਾਈ।